ਜਦੋਂ ਅਸੀਂ ਰਾਹ 'ਚ ਨਵੇਂ ਨਵੇਂ ਲੱਗੇ ਨਾ, ਤੇ ਮੇਰੇ ਪਿੰਡ ਇੱਕ ਫੰਕਸ਼ਨ ਕਰਦੇ ਤੇ ਸਾਂ, ਇੱਕ ਸਾਡੇ ਸੀਗਾ ਮਦਨ ਲਾਲ ਰਾਹੀ, ਇੱਕ ਅਮਰ ਲਾਲ ਤਾਨਸੈਨ, ਉਹ ਪੰਡਤ, ਉਹ ਵਿਚਾਰਾ ਜੌਬ ਕਰਨ ਵਾਲਾ, ਇੱਕ ਪੋਲੀ, ਉੱਪਰ ਦੂਜਾ ਸਦੀਕ ਆ ਗਿਆ, ਹੈਂ ਜੀ, ਸਾਰੇ ਵੰਨ ਸੁਵੰਨੀਏ ਇੱਧਰ ਉੱਧਰੋਂ ਇਕੱਠੇ ਹੋਏ। ਤੇ ਮੈਂ ਵੀ ਰਮਣਾ ਮੈਂ ਮਜ਼ਾਕ ਕਰਨ ਲੱਗ ਪਿਆ, ਗੱਲ ਸੁਣ, ਮੈਂ ਵੀ ਯਾਰ ਕੈਸਾ ਬੰਦਾ ਹੈ, ਆ ਵਣ ਵਣ ਦੀ ਲੱਕੜੀ ਇਕੱਠੀ ਕਰ ਲੈਂਦਾ, ਆਇਆ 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 ਲੱਗ। ਮੈਨੂੰ ਕਹਿੰਦੇ ਜੱਟ ਤੁਹਾਨੂੰ ਨਹੀਂ ਕਹਿੰਦਾ ਕੋਈ ਸਾਡੇ 'ਚ, ਉਹ ਨਹੀਂ ਕਹਿੰਦਾ ਕੋਈ। ਉਹ ਮੈਂ ਉੱਥੇ ਲਿਖਿਆ ਇੱਕ, ਉਹ ਮੈਂ ਅਸਲ ਵਿੱਚ ਇਹਨੂੰ ਗਾਉਣਾ ਗਾਉਣਾ ਹੁੰਦਾ ਉਹਨੂੰ ਢੱਡ ਸਰੰਗੀ ਵਾਂਗੂ। ਉੱਥੇ ਨਾ ਜਦੋਂ ਜੱਟਾਂ ਨੇ ਪਾਈ ਹੱਟੀ ਤੇ ਪਈ ਚਾਰ ਚੁਫੇਰਿਓਂ ਚੱਟੀ, ਹੱਟੀ ਤੇ ਬੈਠੀ ਜੱਟੀ, ਹੱਟੀ ਤੇ ਆਵੇ ਗਾਹਕ ਨਾ, ਬਸ ਇਹੋ ਖੱਟੀ ਖੱਟੀ ਕਾਕੇ ਨੂੰ ਹੁੰਦਾ ਸਾਕ ਨਾ, ਬਸ ਇਹੋ ਖੱਟੀ ਖੱਟੀ ਕਾਕੇ ਨੂੰ ਹੁੰਦਾ ਸਾਕ ਨਾ। ਲਾਲਿਆਂ ਨੇ ਕੀਤੀ ਖੇਤੀ, ਦੋ ਦਿਨ ਵਿੱਚ ਹੋ ਗਏ ਭੇਤੀ, ਇਹ ਮਿੱਟੀ ਵਿੱਚ ਮਿੱਟੀ ਹੋ ਕੇ ਵੀ ਜਿਹੜਾ ਕਰਦਾ ਐਸੇ ਧੰਦਿਆਂ ਨੂੰ, ਜੇ ਜੱਟ ਨਾ ਪੈਦਾ ਹੁੰਦੇ ਕੰਮ ਕਰਨਾ ਪੈਂਦਾ ਬੰਦਿਆਂ ਨੂੰ। ਇੱਕ ਮਿਸਤਰੀਆਂ ਦਾ, ਮੈਨੂੰ ਯਾਦ ਬੰਦੇ ਯਾਦ ਕਰੀ ਜਾਂਦਾ ਕਿਹੜੇ ਕਿਹੜੇ ਸੀਗੇ। ਇੱਕ ਮਿਸਤਰੀਆਂ ਦਾ ਮੁੰਡਾ ਕੰਮ ਛੱਡ ਕੇ ਬਣ ਗਿਆ ਗੁੰਡਾ। ਇੱਕ ਨਵੇਂ ਡਿਜ਼ਾਈਨ ਦੀ ਕੋਠੀ ਵਿੱਚ, ਉਹ ਨਵੀਂ ਨਵੀਂ ਬਣਦੀਆਂ ਨੇ ਚੰਡੀਗੜ੍ਹ, ਨਵੇਂ ਡਿਜ਼ਾਈਨ ਦੀ ਕੋਠੀ ਵਿੱਚ, ਉਹ ਟੇਢੀਆਂ ਮੇਢੀਆਂ ਹੁੰਦੀਆਂ ਨਾ, ਉਹ ਡਾਕਾ ਮਾਰਨ ਜਾ ਵੜਿਆ, ਵਿਹੜੇ ਨੂੰ ਗੁਣੀਏ ਕਰਦਾ, ਲੋਕਾਂ ਨੇ ਧੌਣੋਂ ਵਿਹੜੇ ਨੂੰ ਗੁਣੀਏ ਕਰਦਾ, ਮੈਂ ਧੌਣੋਂ ਆ ਫੜਿਆ। ਲੱਗ ਗਿਆ ਹੁਣ ਅਸਲ। ਇੱਕ ਅਮੀਰ ਹੋ ਗਿਆ ਭਰਤੀ, ਤੇ ਉਹਨੇ ਜੋ ਕਰਨੀ ਸੀ ਕਰਤੀ। ਇੱਕ ਅਮੀਰ ਹੋ ਗਿਆ ਭਰਤੀ, ਤੇ ਉਹਨੇ ਜੋ ਕਰਨੀ ਸੀ ਕਰਤੀ। ਉਹਦਾ ਪਾਕਿਸਤਾਨ ਦੇ ਬਾਰਡਰ ਤੇ ਅਫਸਰ ਨੇ ਪਹਿਰਾ ਜਾ ਲਾਇਆ, ਗਜ਼ਲਾਂ ਦੀ ਕੈਸਟ ਬਦਲੇ AK-47 ਦੇ। ਇਸ ਤਰ੍ਹਾਂ ਦੀਆਂ ਦੇਖ ਲਓ, ਬਹੁਤ ਇੱਧਰ ਰਿਕਾਰਡ ਨਹੀਂ ਹੋਇਆ ਇਹ। ਮੈਂ ਯਾਰ ਵਾਂਗੂ ਗਾ ਕੇ ਉਹ ਗਾਉਣ ਨੂੰ ਤਿਆਰ ਹੀ ਨਹੀਂ ਕੋਈ। ਮੈਂ ਤੇਰੀ ਵਾਈਫ ਆਉਂਦੀ ਹੁੰਦੀ ਮੈਨੂੰ
ਇਹ ਰਿਕਾਰਡ ਹੋਇਆ ਵਾ ਜੀ। ਰਿਕਾਰਡ ਹੋਇਆ ਵਾ, ਤੁਸੀਂ ਭੁੱਲ ਗਏ।
ਯਾਰ, ਇਹ ਰਿਕਾਰਡ ਹੋਇਆ ਵਾ ਜੀ।
ਇਹ ਰਿਕਾਰਡ ਹੋਇਆ ਵਾ ਕਮਲਜੀਤ ਨੀਰੂ ਦੀ ਆਵਾਜ਼ 'ਚ।
ਹੈਂ?
ਨੀਰੂ ਨੇ ਗਾਇਆ ਵਾ ਤਾਂ ਹੈ ਨਵੇਂ ਸਾਲ ਦੇ।
ਚਰਨਜੀਤ ਨੇ ਕਰਤਾ ਹੋਣਾ।
ਗੁਰੂ ਦੇ ਗਾਉਣਾ ਕੀ ਨਹੀਂ ਹੈ ਜੀ ਨੀਰੂ।
ਕਮਲਜੀਤ ਨੀਰੂ ਦਾ ਗਾਇਆ ਹੋਇਆ।
ਐਵੇਂ ਇਹ ਗਾਣੇ ਗਾਣ ਵਾਲੀ ਕੁੜੀ ਦਾ। ਅੱਛਾ, ਇਸ ਤਰ੍ਹਾਂ ਦੇ ਗਾਣੇ ਹੋ ਜਾਂਦੇ ਕਿ ਉਹਨਾਂ ਨੇ ਬਹੁਤ ਹੋ ਗਿਆ।
ਨਹੀਂ।
ਫਿਰ ਅਸੀਂ ਕਰੇ ਕੋਈ ਆਣਾ ਯਾਰ ਪਾ ਦੀ।
ਨਹੀਂ ਪਾਉਂਦਾ ਜੀ, ਆਪਦਾ ਰਿਕਾਰਡ ਰੱਖ।
ਇਹ ਸੰਭਾਲ ਕੇ ਰੱਖਾਂਗੇ ਅਸੀਂ।
ਨਹੀਂ ਨਹੀਂ ਸਰ।
ਨਹੀਂ, ਇਹ ਤਾਂ ਰਾਮ ਲਾਲ ਹੀ ਮੈਂ ਕਿਹਾ ਥੱਲੇ ਕਮੈਂਟ ਆਉਣੇ ਚਾਹੀਦੇ, ਮਾਨ ਸਾਹਿਬ ਜੱਤਵਾਦ ਨੂੰ ਬੜਾਵਾ ਦਿੰਦੇ।
ਤੇ ਫਿਰ ਆਇਆ ਜੱਟ ਦਾ ਹੀ ਆਇਆ ਵੀ ਬਣਾਵਾ ਜੱਟਾ ਉਹ ਕਾਕੇ ਨੂੰ ਸਾਰੇ ਜੱਟਾਂ ਨੇ ਹੱਡੀਆਂ ਪਾ ਲਈਆਂ, ਗੁਜਰਾਤ ਦਾ ਤਾਂ ਹੋਇਆ ਪਿਆ।
ਮਾਨ ਸਾਹਿਬ, ਬੁੱਝ ਮੇਰੀ ਮੁੱਠੀ ਵਿੱਚ ਕੀ, ਉਹ ਵਾਲਾ ਜ਼ਰੂਰ।